ਲਓ ਜੀ, ਮਾਲ ਪਹੁੰਚ ਗਿਆ ਪਿਓਰ ਖਾਦੀ ਕਾਟਨ ਦੇ ਵਿੱਚ, ਸੂਟਾਂ ਵਾਲਾ ਮਾਲ ਪਹੁੰਚਿਆ। ਬੁਟੀਕ ਵਾਲੀਆਂ ਭੈਣਾਂ ਵਾਸਤੇ ਸਪੈਸ਼ਲ ਸਪੈਸ਼ਲ ਕਲਰ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ। ਦਿਖਾਵਾਂਗੇ ਰੰਗ ਚਾਰਟ, ਨਵੇਂ ਨਵੇਂ ਹਾਜ਼ਰ ਹੋ ਚੁੱਕੇ ਨੇ। ਬੜੇ ਹੀ ਸੋਹਣੇ ਸੋਹਣੇ ਰੰਗ ਆਏ ਨੇ ਭਾਈ, ਚੈੱਕ ਕਰੀ ਚਲੋ। ਪਲੇਨ ਸੂਟ ਤਿਆਰ ਕਰਨ ਵਾਸਤੇ ਨਵਾਂ ਕੱਪੜਾ ਪਹੁੰਚਿਆ ਖਾਦੀ ਕਾਟਨ ਦੇ ਵਿੱਚ। ਲਓ ਜੀ, ਦੂਸਰਾ ਕਲਰ ਆ ਗਿਆ। ਕਲਰ ਇਹਦੇ ਵਿੱਚ ਬਹੁਤ ਪਹੁੰਚੇ ਨੇ ਆਪਣੇ ਕੋਲੇ। ਖਾਦੀ ਕਾਟਨ ਤੋਹਫੇ ਆ ਗਏ ਰੰਗ ਟੌਪ ਟੌਪ ਦੇ, ਸੂਟਾਂ ਲਈ ਕੱਪੜਾ ਪਹੁੰਚਿਆ ਭਾਈ, ਚੈੱਕ ਕਰ ਸਕਦੇ ਹੋ। ਦੇਖੋ, ਪੂਰੇ ਮਿੱਠੇ ਰੇਟ 'ਚ ਮਾਲ ਦੇਵਾਂਗੇ ਤੁਹਾਨੂੰ ਇਹ। ਚੈੱਕ ਕਰੋ ਜੀ, ਰੰਗ ਦੇਖੀ ਚਲੋ, ਕਿਆ ਬਾਤ ਹੈ ਜੀ, ਸੋਹਣੇ ਸੋਹਣੇ ਰੰਗ ਆ ਗਏ। ਪਿਓਰ ਖਾਦੀ ਕਾਟਨ ਸਪੈਸ਼ਲ ਸੂਟਾਂ ਦੇ ਲਈ ਕੱਪੜਾ ਪਹੁੰਚਿਆ, ਬਹੁਤ ਹੀ ਪਿਆਰੇ ਪਿਆਰੇ ਰੰਗ ਆਏ ਨੇ ਇਹਦੇ ਵਿੱਚ। ਲਓ ਜੀ, ਮਹਿੰਦੀ ਕਲਰ, ਕਿਆ ਬਾਤ ਹੈ ਜੀ, ਚੈੱਕ ਕਰ ਲਓ, ਬਹੁਤ ਹੀ ਸੋਹਣਾ ਰੰਗ ਖੁੱਲਿਆ। ਦੇਖੋ ਜੀ, ਦੇਖੋ ਗ੍ਰੇ ਕਲਰ ਆ ਗਿਆ, ਕਿਆ ਬਾਤ ਹੈ ਜੀ। ਦੇਖੋ ਜੀ, ਇਹ ਤੁਹਾਨੂੰ ਆਪਾਂ ਦੇਵਾਂਗੇ 250 ਨਹੀਂ, 200 ਨਹੀਂ, ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ। ਸੇਲ ਮੇਲਾ ਲਾਤਾ ਇਹਦਾ, ਲੁੱਟ ਲਓ, ਖੱਟ ਲਓ ਫਾਇਦਾ। ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਦੇਵਾਂਗੇ, ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ 5 ਮੀਟਰ ਸੂਟ। ਦੇਖੋ ਜੀ, ਖਾਦੀ ਕਾਟਨ ਦੇ ਵਿੱਚ ਮਾਲ ਪਹੁੰਚਿਆ, ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ। ਮੇਲਾ ਲਾਤਾ ਭੈਣੇ ਦਾ। ਚੱਕ ਲਓ ਮੇਰੇ ਭੈਣਾਂ ਲਈ ਸਪੈਸ਼ਲ ਆਫਰ, ਓਨਲੀ 100 ਰੁਪਏ, 100 ਰੁਪਏ ਦੇ ਵਿੱਚ ਪੂਰਾ ਸੂਟ ਦੇਵਾਂਗੇ ਪਲੇਨ ਖਾਦੀ ਕਾਟਨ ਦੇ ਵਿੱਚ। ਚੱਕ ਲਓ, ਰੰਗ ਆ ਗਏ ਨਵੇਂ ਘੈਂਟ ਘੈਂਟ। ਦੇਖੋ ਜੀ, ਜਿਵੇਂ ਮਰਜ਼ੀ ਵਰਕ ਕਰਾ ਕੇ ਸੂਟ ਤਿਆਰ ਕਰ ਸਕਦੇ ਹੋ ਫੈਂਸੀ। ਨਵੇਂ ਨਵੇਂ ਰੰਗਾਂ ਦੇ ਵਿੱਚ ਕੱਪੜਾ ਹਾਜ਼ਰ ਹੋ ਚੁੱਕਿਆ। ਦੇਖੋ ਜੀ, ਆਹ ਸਾਰੇ ਰੰਗ, ਰੰਗ ਹੋਰ ਵੀ ਵਾਧੂ ਨੇ। ਕੁਆਂਟੀਟੀ 'ਚ ਮਾਲ ਆਇਆ ਆਪਣੇ ਕੋਲੇ, ਜਿੰਨਾ ਮਰਜ਼ੀ ਚੱਕ ਲਓ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਸਪੈਸ਼ਲ ਆਫਰਾਂ ਲੱਗ ਚੁੱਕੀਆਂ ਨੇ ਭਾਈ, ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ ਮੇਲਾ ਲਾਤਾ। ਰੰਗ ਤੁਸੀਂ ਦੇਖ ਹੀ ਲਏ ਨੇ। ਦੇਖੋ ਜੀ, ਇੱਕ ਵਾਰ ਫੇਰ ਚੈੱਕ ਕਰਾ ਦਿੰਦੇ ਆ। ਲਓ ਜੀ, ਦੇਖੋ, ਇਹ ਰੰਗ ਇਹਦੇ ਵਿੱਚ ਹੋਰ ਵਾਧੂ ਨੇ। ਆ ਦੇਖੋ, ਰੂਲ ਪੈਕ ਮਾਲ ਪਹੁੰਚਿਆ ਆਪਣੇ ਕੋਲੇ। ਦੇਖੋ, 5 ਮੀਟਰ ਦੀ ਕੱਟ ਵਾਲਾ ਰੂਲ ਪੈਕ ਮਾਲ ਹੈ, ਸੂਟਾਂ ਦੇ ਵਿੱਚ ਆਇਆ ਸਪੈਸ਼ਲ, ਪਿਓਰ ਖਾਦੀ ਕਾਟਨ ਦੇ ਵਿੱਚ। ਰੰਗ ਆ ਗਏ ਨੇ ਵਾਧੂ, ਬਿਲਕੁਲ ਨਵਾਂ ਮਾਲ ਖੁੱਲਿਆ ਆਪਣੇ ਕੋਲੇ। ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ 5 ਮੀਟਰ ਸੂਟ ਦੇਵਾਂਗੇ। ਚੈੱਕ ਕਰੀ ਚਲੋ, ਕੁਆਲਿਟੀਆਂ ਪਹੁੰਚ ਗਈਆਂ ਨਵੀਆਂ, ਸ਼ਾਨਦਾਰ ਤੇ ਜਾਨਦਾਰ। ਲਓ ਜੀ, ਇਹ ਸਾਰੇ ਰੰਗ ਇਹਦੇ ਵਿੱਚ ਆ। ਦੇਖੋ, ਆਪਣੀ ਸ਼ਾਪ ਦੇ ਵਿੱਚ ਐਂਟਰ ਹੋਣ ਸਾਰ ਬਿਲਕੁਲ ਸਾਹਮਣੇ ਲੱਗੀ ਹੋਈ ਹੈ ਸੇਲ। ਇਹ 100 ਰੁਪਏ ਦੇ ਵਿੱਚ ਪਿਓਰ ਖਾਦੀ ਕਾਟਨ ਦੇ ਸੂਟ ਪਹੁੰਚ ਗਏ ਨੇ। ਨਵਾਂ ਮਾਲ ਹਾਜ਼ਰ ਹੋਇਆ ਸਪੈਸ਼ਲ ਬੁਟੀਕ ਵਾਲਿਆਂ ਲਈ। ਪਹੁੰਚੋ, ਨਵੇਂ ਨਵੇਂ ਰੰਗਾਂ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ ਪੂਰਾ ਸੋਹਣਾ। ਸੋ ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ ਜੀ, ਸ਼ੁਕਰੀਆ।